ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਸਾਰੇ ਠੀਕ ਹੋਣਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤਾਂ ਵੀਰੋ, ਸਵੇਰ ਸਵੇਰ ਦਾ ਟਾਈਮ ਹੈ ਤੇ ਆਪਾਂ ਕਰਦੇ ਹਾਂ ਅੱਜ ਦਾ ਨਵਾਂ ਵਲੋਗ ਸਟਾਰਟ। ਤੇ ਆਜੋ ਦੇਖਦੇ ਹਾਂ ਅੱਜ ਦੇ ਕੰਮਕਾਰ। ਆਪਾਂ ਆਏ ਹਾਂ ਖੇਤ। ਖੇਤ ਆਪਣਾ ਉਹੀ ਆ ਜਿਹਨੂੰ ਆਪਾਂ ਬਹੁਤ ਸਾਰੇ ਵਲੋਗਾਂ ਦੇ ਵਿੱਚ, ਬਹੁਤ ਸਾਰੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਆ। ਤੇ ਖੇਤ ਆਏ ਆ ਵੀਰੋ ਅੱਜ ਆਪਾਂ ਕੁਝ ਦਿਨਾਂ ਬਾਅਦ, ਕਿਉਂਕਿ ਘਰੇਲੂ ਕੰਮ ਹੀ ਇਹੋ ਜਿਹੇ ਬਣ ਗਏ ਸੀ ਜਿਹਦੇ ਕਰਕੇ ਆਪਾਂ ਨੂੰ ਸਮਾਂ ਨਹੀਂ ਬਣਿਆ ਆਉਣ ਦਾ। ਤੇ ਜਿਵੇਂ ਹੀ ਅੱਜ ਸਮਾਂ ਬਣਿਆ, ਕਿਉਂਕਿ ਅੱਜ ਆਉਣਾ ਹੀ ਪੈਣਾ ਸੀ, ਗਾਂਹ ਤਿਆਰੀ ਹੋਣ ਜਾ ਰਹੀ ਹੈ ਝੋਨਿਆਂ ਦੀ। ਤੇ ਝੋਨਿਆਂ ਦੀ ਤਿਆਰੀ ਤਾਂ ਹੀ ਹੋਏਗੀ ਜੇਕਰ ਪਨੀਰੀ ਬੀਜੀ ਜਾਏਗੀ। ਤਾਂ ਪਨੀਰੀ ਆਪਾਂ ਨੇ ਬੀਜਣੀ ਆ, ਤੇ ਉਹਦੇ ਕਰਕੇ ਅੱਜ ਆਪਾਂ ਖੇਤ ਆਏ ਆ। ਤੇ ਦੇਖਦੇ ਆ ਅੱਜ ਦਾ ਆਪਣਾ ਦਿਨ ਕਿੱਦਾਂ ਦਾ ਗੁਜ਼ਰਦਾ ਹੈ, ਕਿਉਂਕਿ ਜਿੱਥੇ ਆਪਾਂ ਬੀਜਣੀ ਹੈ ਪਨੀਰੀ, ਜਗ੍ਹਾ ਜੁਗਾ ਫਾਦਰ ਹੋਣੀ ਬਣਾ ਕੇ ਚਲੇ ਗਏ ਸੀ। ਤੇ ਅੱਜ ਆਪਣਾ ਕੀ ਕੰਮ ਰਹੇਗਾ ਕਿ ਜੋ ਆਲੀ ਆ ਉਹ ਖਿਲਾਰਨੀ ਆ। ਤੇ ਦੇਖਦੇ ਆ, ਆਜੋ। ਤਾਂ ਇਹ ਵੀਰੋ ਜਗ੍ਹਾ ਆ ਜਿੱਥੇ ਬੀਜਣੀ ਆਪਾਂ ਨੇ ਪਨੀਰੀ। ਬਹੁਤ ਵਧੀਆ ਜਗ੍ਹਾ ਬਣ ਗਈ ਆ। ਜਗ੍ਹਾ ਵਧੀਆ ਬਣਾਉਣ ਦੇ ਲਈ ਕਾਫੀ ਮਿਹਨਤ ਲੱਗੀ ਆ, ਕਿਉਂਕਿ ਪਹਿਲਾਂ ਜ਼ਮੀਨ ਨੂੰ ਹੱਲਾਂ ਨਾਲ ਵਾਹਿਆ ਸੀ। ਹੱਲਾਂ ਨਾਲ ਵਾਹ ਕੇ ਉਸ ਤੋਂ ਬਾਅਦ ਉੱਪਰ ਇਹਦੇ ਮਾਰਿਆ ਰੋਟਾਵੇਟਰ। ਰੋਟਾਵੇਟਰ ਮਾਰਨ ਤੋਂ ਬਾਅਦ ਸੁਹਾਗੇ ਚੰਗੀ ਤਰ੍ਹਾਂ ਫੇਰਿਆ ਤੇ ਸੁਹਾਗੇ ਸੁਗੇ ਫੇਰ ਕੇ ਤੇ ਇਸ ਤਰ੍ਹਾਂ ਬਣਾ ਵਧੀਆ ਸਾਰਾ ਜ਼ਮੀਨ। ਤੇ ਹੁਣ ਆਪਾਂ ਬੀਜਣੀ ਹੈ ਇੱਥੇ ਪਨੀਰੀ। ਪਨੀਰੀ ਬੀਜਣੀ ਆ ਕਿਉਂਕਿ ਝੋਨਾ ਲਾਉਣਾ ਆ, ਤੇ ਝੋਨਾ ਲੱਗੇਗਾ ਤਾਂ ਜੇਕਰ ਪਨੀਰੀ ਹੋਏਗੀ। ਤੇ ਪਿੱਛੇ ਮੇਰੇ ਫਾਦਰ ਸਾਹਿਬ ਹੋਣੀ ਤੇ ਨਾਲ ਆਪਣੇ ਗੁਆਂਢੀ ਜੋ ਨਵੇਂ ਨਵੇਂ ਬਣੇ ਆ, ਜਿਨ੍ਹਾਂ ਨੇ ਜ਼ਮੀਨ ਖਰੀਦੀ ਆ, ਉਹ ਵੀ ਆਏ ਹੋਏ ਆ। ਤੇ ਆਪਾਂ ਕਰਦੇ ਆ ਕੰਮ ਸ਼ੁਰੂ ਪਨੀਰ ਬੀਜਣ ਵਾਲਾ। ਉਸ ਤੋਂ ਪਹਿਲਾਂ ਫਾਦਰ ਸਾਹਿਬ ਸਿੱਟਣਗੇ ਬੀ। ਤਾਂ ਲਓ ਜੀ, ਫਾਦਰ ਸਾਹਿਬ ਸਿੱਟਣ ਲੱਗ ਗਏ ਪਹਿਲਾਂ ਖਾਦ। ਖਾਦ ਸਿੱਟਣ ਤੋਂ ਬਾਅਦ ਬੀ ਸਿੱਟਣਗੇ। ਇਹ ਆਪਣਾ ਬੀ ਆ।
ਇਹ ਬੀ ਹੈਗਾ ਆ, ਇਹ ਹੈਗਾ ਆ ਪੀ ਆਰ ਇੱਕ ਸੌ ਚੌਦਾਂ, ਕਿਉਂਕਿ ਪਿਛਲੀ ਵਾਰ ਲਾਇਆ ਸੀ ਆਪਾਂ ਨੇ ਇਕੱਤੀ ਝੋਨਾ, ਤੇ ਇਕੱਤੀ ਦਾ ਜਿਹੜਾ ਆ ਚਾਵਲ ਹੁੰਦਾ ਹੈ ਮਾੜਾ, ਕਿਉਂਕਿ ਜਦੋਂ ਕੰਬਾਈਨ ਚੱਲੀ ਗਈ ਤਾਂ ਉਹਦੇ ਵਿੱਚ ਵਿੱਚ ਉਹਨੂੰ ਟੋਕਾ ਕੀਤੀ ਗਈ ਚਾਵਲ ਨੂੰ। ਤਾਂ ਇਸ ਕਰਕੇ ਇਸ ਵਾਰ ਆਪਾਂ ਚੌਦਾਂ ਝੋਨਾ ਲਾਉਣਾ ਆ। ਪਹਿਲਾਂ ਥੱਲੇ ਖਾਦ ਸਿੱਟ ਕੇ ਡੀ ਏ ਪੀ, ਉੱਪਰ ਸਿੱਟਾਂਗੇ ਬੀ, ਤੇ ਬੀ ਤੋਂ ਬਾਅਦ ਸਿੱਟਾਂਗੇ ਆਪਾਂ ਉੱਪਰ ਆਲੀ। ਆਲੀ ਉਲੀ ਸਿੱਟ ਕੇ ਤੇ ਜੇਕਰ ਆਉਂਦੀ ਆ ਲਾਈਟ ਅੱਜ ਤਾਂ ਪਾਣੀ ਲਾ ਦਾਂਗੇ, ਜੇ ਲਾਈਟ ਨਾ ਆਈ ਤਾਂ ਫਿਰ ਹੋ ਜਾਏਗਾ ਕੰਮ ਔਖਾ। ਇਹ ਬੀ ਇੱਕ ਸੌ ਚੌਦਾਂ ਤੇ ਜਗ੍ਹਾ ਹੈਗੀ ਆ ਪੰਜ ਤੋਂ ਲੈ ਕੇ ਛੇ ਮਰਲੇ, ਜਿਹੜੇ ਆਪਾਂ ਚੌਦਾਂ ਹੀ ਬੀਜਣਾ ਆ। ਤੇ ਇੱਧਰ ਜਗ੍ਹਾ ਛੱਡਤੀ ਆ ਖਾਲੀ, ਇਹ ਦੋ ਚਾਰ ਦਿਨ ਬਾਅਦ ਬੀਜਾਂਗੇ, ਕਿਉਂਕਿ ਇੱਥੇ ਬੀਜਣਾ ਆਪਾਂ ਨੇ ਬਾਸਮਤੀ ਝੋਨਾ। ਬਾਸਮਤੀ ਪਨੀਰੀ ਬੀਜਾਂਗੇ ਤੇ ਉਹ ਝੋਨਾ ਲਾਵਾਂਗੇ। ਤੇ ਇੱਧਰ ਜਗ੍ਹਾ ਖਾਲੀ ਪਈ ਆ, ਇਹ ਤਾਏ ਹੋਣੀ ਬੀਜਣੀ ਆ, ਤੇ ਉਹਨਾਂ ਤੋਂ ਲੱਗੂਗਾ ਪਤਾ ਕਦੋਂ ਤੱਕ ਬੀਜਦੇ ਆ। ਤੇ ਸਾਹਮਣੇ ਫਾਦਰ ਸਾਹਿਬ ਹੁਣ ਝੋਲੀ 'ਚ ਪਾ ਰਹੇ ਆ ਬੀ, ਤੇ ਹੁਣ ਦੇਣਗੇ ਛੱਟਾ। ਲਓ ਜੀ, ਹੋ ਗਿਆ ਕੰਮ ਸਟਾਰਟ। ਬੀ ਖਿਲਾਰ ਕੇ ਤੇ ਉੱਤੋਂ ਰਹਿ ਜਾਏਗਾ ਆਲੀ ਪਾਉਣ ਵਾਲਾ ਕੰਮ। ਤੇ ਇੱਧਰ ਪਈ ਆਪਣੀ ਆਲੀ।
ਆਲੀ ਆਪਾਂ ਉਹ ਸਾਹਮਣੇ ਟਰਾਲੀ ਖੜ੍ਹੀ, ਉਹਦੇ ਤੇ ਲੈ ਕੇ ਆਉਂਦੇ ਰਹੇ ਹਾਂ। ਤਿੰਨ ਚਾਰ ਗੇੜ ਬਣੇ ਸੀ ਤੇ ਆਲੀ ਆਪਣੀ ਆ ਗਈ ਸੀ ਖੇਤ। ਤੇ ਪਹਿਲਾਂ ਹੁੰਦੀ ਸੀ ਆਲੀ ਆਪਣੀ ਰੂੜੀ ਤੋਂ ਚੱਕੀ ਹੋਈ, ਤੇ ਇਸ ਵਾਰ ਆਪਾਂ ਜਿਹੜੀ ਬਾਹਰ ਡੰਗਰਾਂ ਦੇ ਥੱਲੇ ਪਾਉਂਦੇ ਸੀ ਤਾਂ ਉਹੀ ਆਪਾਂ ਸਾਈਡ 'ਤੇ ਰੱਖੀ ਗਏ ਹਾਂ, ਤੇ ਜਿਹਦੇ ਕਰਕੇ ਆਲੀ ਵਧੀਆ ਬਣੀ ਹੈ, ਕੋਈ ਆਪਾਂ ਨੂੰ ਜ਼ਿਆਦਾ ਖੇਚਲ ਕਰਨ ਦੀ ਲੋੜ ਨਹੀਂ ਪਈ। ਤੇ ਸਾਹਮਣੇ ਫਾਦਰ ਸਾਹਿਬ ਬੀਜ ਸਿੱਟ ਰਹੇ, ਨਾਲ ਅੰਕਲ ਬਣਾ ਰਹੇ ਜਗ੍ਹਾ। ਤੇ ਬੀਜ ਸਿੱਟਣ ਤੋਂ ਬਾਅਦ ਆਪਾਂ ਆਲੀ ਪਾਉਣ ਪਾਉਂਦੇ ਹਾਂ। ਆਪਾਂ ਵੀਰੋ ਬੀਜ ਜਿਹੜਾ ਲੈ ਕੇ ਆਏ ਸੀ, ਚੌਦਾਂ ਦਾ ਬੀਜ ਲਿਆਂਦਾ ਸੀ ਮਾਰਕੀਟ ਵਿੱਚੋਂ ਨਵਾਂ। ਤੇ ਨਵਾਂ ਇਸ ਤਰ੍ਹਾਂ ਹੁੰਦਾ ਹੈ ਕਿ ਇਹਨੂੰ ਸੋਧਿਆ ਹੁੰਦਾ ਆ, ਚੰਗੀ ਤਰ੍ਹਾਂ ਸਾਫ ਸਫਾਈ ਬੀਜ ਦੀ ਕੀਤੀ ਹੁੰਦੀ ਆ, ਤੇ ਜਿਹਦੇ ਕਰਕੇ ਬੀਜ ਦੀ ਵਰਾਇਟੀ ਜੋ ਨਵੀਂ ਹੋ ਜਾਂਦੀ ਆ। ਤੇ ਰੇਟ ਦੀ ਗੱਲ ਕਰੀਏ ਤਾਂ ਵੀਰੋ ਸੌ ਰੁਪਏ ਪਰ ਕਿਲੋ ਬੀਜ ਮਿਲਿਆ ਆ। ਤੇ ਹੁਣ ਜਦੋਂ ਆਪਣਾ ਝੋਨੇ ਦੀ ਕਟਾਈ ਹੁੰਦੀ ਹੈ ਤੇ ਕਟਾਈ ਹੋਣ ਤੋਂ ਬਾਅਦ ਮੰਡੀ ਦੇ ਵਿੱਚ ਝੋਨਾ ਸਿੱਟਿਆ ਜਾਂਦਾ ਹੈ, ਤੇ ਜਦੋਂ ਸਰਕਾਰਾਂ ਦੁਆਰਾ ਖਰੀਦ ਹੁੰਦੀ ਆ ਤਾਂ ਵੀਹ ਤੋਂ ਲੈ ਕੇ ਪੱਚੀ ਰੁਪਏ ਕਿਲੋ ਦੇ ਹਿਸਾਬ ਨਾਲ ਖਰੀਦ ਕੀਤੀ ਜਾਂਦੀ ਹੈ। ਤੇ ਜਦੋਂ ਬੀਜ ਆਪਾਂ ਲੈਂਦੇ ਹਾਂ ਤੇ ਚਾਰ ਗੁਣਾ ਹੀ ਵੱਧ ਰੇਟ ਲਾ ਕੇ ਆਪਾਂ ਨੂੰ ਬੀਜ ਮਿਲਦਾ ਆ। ਤਾਂ ਉਨੀ ਕਮਾਈ ਝੋਨਾ ਉਗਾਉਣ ਵਾਲਾ ਨਹੀਂ ਕਰਦਾ ਹੋਣਾ ਜਿੰਨੀ ਕਮਾਈ ਬੀਜ ਬਣਾਉਣ ਵਾਲਾ ਕਰ ਜਾਂਦਾ ਆ। ਤਾਂ ਬੀਜ ਵੱਧ ਤੋਂ ਵੱਧ ਰੇਟ ਦੀ ਗੱਲ ਕਰੀਏ ਤਾਂ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਹੋਣਾ ਚਾਹੀਦਾ ਆ, ਕਿਉਂਕਿ ਪੱਚੀ ਰੁਪਏ ਲੈ ਕੇ ਤੇ ਉੱਤੇ ਕੋਈ ਖਰਚੇ ਲਾ ਕੇ ਤੇ ਆਪਾਂ ਮੰਨਦੇ ਹਾਂ ਵੀ ਕੋਈ ਪੰਜ ਦਸ ਰੁਪਏ ਖਰਚਾ ਆਉਂਦਾ ਹੋਣਾ ਆ, ਤੇ ਬਾਕੀ ਸਾਰੀ ਕਮਾਈ ਆ। ਤੇ ਇਸ ਕਰਕੇ ਬੀਜ ਬਹੁਤ ਜ਼ਿਆਦਾ ਮਹਿੰਗਾ ਮਿਲਦਾ ਹੈ, ਕਿਉਂਕਿ ਕਈ ਵਾਰ ਤਾਂ ਬੀਜ ਮਿਲਦਾ ਨਹੀਂ, ਇਸ ਕਰਕੇ ਬਲੈਕ ਬਲੈਕ ਇਹਦਾ ਹੁੰਦਾ ਬੀਜ ਦਾ ਵੀ। ਤੇ ਖੈਰ ਲਾਉਣਾ ਆ, ਮਹਿੰਗਾ ਸਸਤਾ ਲੈ ਕੇ ਬਿਜਾਈ ਕਰਨੀ ਪੈਣੀ ਆ।
ਲਓ ਜੀ, ਆਲੀ ਆਪਣੀ ਖਿਲਾਰੀ ਗਈ, ਉਹ ਸਾਹਮਣੇ ਤੱਕ ਤੁਹਾਨੂੰ ਨਜ਼ਰ ਆਉਂਦੀ ਹੋਣੀ ਆ। ਇੱਥੋਂ ਤੱਕ ਛੇ ਮਰਲੇ ਜਗ੍ਹਾ ਸੀ ਆਪਣੀ, ਤੇ ਤਕਰੀਬਨ ਹੀ ਆਪਣਾ ਕੰਮ ਇੱਧਰੋਂ ਫਤਿਹ ਹੋ ਗਿਆ। ਇੱਥੇ ਆਪਾਂ ਟਾਹਲੀ ਰੱਖੀ ਸੀ, ਜੋ ਆਪਾਂ ਮੋਟਰਸਾਈਕਲ ਦੀ ਟਰਾਲੀ ਤੇ ਲੈ ਕੇ ਆਉਂਦੇ ਰਹੇ ਹਾਂ। ਤਿੰਨ ਜਾਂ ਚਾਰ ਗੇੜੇ ਹੋਣਗੇ ਤਾਂ ਆਲੀ ਆਪਣੀ ਥੋੜ੍ਹੀ ਗਈ ਸੀ ਘੱਟ। ਤਾਂ ਪਿੱਛੇ ਇੱਕ ਢੇਰੀ ਤੁਹਾਨੂੰ ਹੋਰ ਨਜ਼ਰ ਆਉਂਦੀ ਹੋਣੀ ਆ, ਉਹ ਤਾਏ ਹੋਣੀ ਲੈ ਕੇ ਆਏ ਸੀ, ਤਾਂ ਆਪਾਂ ਨੂੰ ਤਿੰਨ ਕੁ ਮਗਰੇ ਚੱਕਣੇ ਪਏ ਸੀ ਉਹਨਾਂ ਵੱਲੋਂ। ਉੱਥੋਂ ਚੱਕ ਚੁੱਕ ਕੇ ਤੇ ਆਪਣਾ ਸਰ ਗਿਆ ਜੋ ਆਲੀ ਪੈਣੀ ਸੀ ਪਨੀਰੀ ਦੇ ਵਿੱਚ। ਤੇ ਲਾਈਟ ਚੱਲ ਰਹੀ ਸੀ, ਤਾਂ ਕਾਰਨ ਪਤਾ ਨਹੀਂ ਕੀ ਬਣ ਗਿਆ, ਜਿਹਦੇ ਕਰਕੇ ਮੋਟਰ ਹੋ ਗਈ ਆਪਣੀ ਬੰਦ। ਮੋਟਰ ਹੋਣੀ ਬੰਦ ਹੋਈ, ਆਪਾਂ ਉੱਧਰੋਂ ਚੱਲੇ ਸੀ, ਅੱਗੇ ਆ ਕੇ ਦੇਖਿਆ ਤੇ ਮੋਟਰ ਬੰਦ ਹੋ ਗਈ। ਪਾਣੀ ਪੂਰੀ ਤਰ੍ਹਾਂ ਸਾਫ਼ ਹੋ ਚੁੱਕਿਆ ਹੈ। ਪਹਿਲਾਂ ਜਦੋਂ ਕਿੰਨੇ ਦਿਨ ਹੋ ਗਏ ਮੋਟਰ ਚੱਲੀ ਨਹੀਂ, ਤਾਂ ਉਹਦੇ ਕਰਕੇ ਪਾਣੀ ਇੰਨਾ ਗੰਧਲਾ ਹੋ ਗਿਆ ਸੀ ਤੇ ਪਾਣੀ ਵਿੱਚ ਟੋਏ ਦੇ ਰਹਿ ਵੀ ਇੰਨਾ ਨਹੀਂ ਸੀ ਗਿਆ। ਤੇ ਹੁਣ ਮੋਟਰ ਚੱਲੀ ਸੀ, ਪਾਣੀ ਭਰਿਆ ਗਿਆ ਟੋਏ ਦੇ ਵਿੱਚ। ਬਸ ਹੁਣ ਲਾਈਟ ਆ ਜੇ, ਲਾਈਟ ਆਉਣ ਨਾਲ ਆਪਣਾ ਜਿਹੜਾ ਕੰਮ ਪਨੀਰੀ ਨੂੰ ਪਾਣੀ ਲਾਉਣ ਵਾਲਾ, ਜੋ ਪਹਿਲਾਂ ਆਪਾਂ ਪਾਣੀ ਲਾਉਂਦੇ ਆ ਆਲੀ ਖਿਲਾਰਨ ਤੋਂ ਬਾਅਦ, ਤਾਂ ਉਹ ਲੱਗ ਜੇ, ਉਸ ਤੋਂ ਬਾਅਦ ਆਪਾਂ ਨੂੰ ਇਹ ਟੈਨਸ਼ਨ ਹੋ ਜਾਏਗੀ ਖਤਮ। ਫਿਰ ਚੱਲ ਸੋ ਚੱਲ, ਪਾਣੀ ਰੋਜ਼ ਦੇ ਹੀ ਲੱਗਦੇ ਰਹਿੰਦੇ ਆ ਪਨੀਰੀ ਨੂੰ, ਜਦੋਂ ਤੱਕ ਪੂਰੇ ਲੱਗਣ ਵਾਲੀ ਨਹੀਂ ਹੋ ਜਾਂਦੀ। ਹਾਂ, ਇਸ ਕਰਕੇ ਲਾਈਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਆ ਆਪਾਂ ਨੂੰ। ਬਾਕੀ ਪਿੱਛੇ ਪੱਠੇ ਆ, ਪੱਠਾਂ ਦੇ ਵਿੱਚੋਂ ਦੀ ਹੁੰਦਾ ਹੈ ਪਾਣੀ ਆਪਣਾ ਜਾਣਾ ਆ। ਤੇ ਅੱਗੇ ਅੱਗੇ ਫਿਰ ਪੱਠਿਆਂ ਦੇ ਵਿੱਚੋਂ ਦੀ ਹੁੰਦਾ ਹੋਇਆ। ਇੱਧਰ ਨਾਲ ਛੋਟੀ ਜਿਹੀ ਬਣਾ ਤੀ ਸੀ ਖਾਲੀ, ਫਾਦਰ ਸਾਹਿਬ ਉਹਨਾਂ ਨੇ ਖਾਲੀ ਬਣਾ ਤੀ ਸੀ ਆ ਸਾਹਮਣੇ। ਇਹਨਾਂ ਪੱਠਿਆਂ ਦੇ ਵਿੱਚੋਂ ਦੀ ਹੁੰਦਾ ਹੋਇਆ ਪਾਣੀ ਇੱਥੋਂ ਖਾਲੀ ਦੇ ਵਿੱਚ ਦੀ ਜਾਏਗਾ। ਇੱਧਰ ਆਪਾਂ ਪੱਠੇ ਬੀਜੇ ਸੀ ਜੋ ਪੱਠੇ ਵਧੀਆ ਚੱਲ ਪਏ ਆ। ਉਹ ਪਿੱਛੇ ਜਿਹੇ ਵੱਤਰ ਖੁਸ਼ਕ ਸੀਗਾ ਤੇ ਉੱਥੇ ਘੱਟ ਹੋਇਆ ਪੱਠੇ। ਤਾਂ ਇਹ ਬਹੁਤ ਵੱਡੀ ਦਿੱਕਤ ਆਪਾਂ ਨੂੰ ਹਰ ਵਾਰ ਦੇਖਣੀ ਪੈਂਦੀ ਆ, ਕਿਉਂਕਿ ਇੱਕ ਸਾਈਡ ਵੱਤਰ ਹੋ ਜਾਂਦਾ ਹੈ ਪੂਰਾ ਤੇ ਇੱਕ ਸਾਈਡ ਹੋ ਜਾਂਦਾ ਹੈ ਘੱਟ, ਤੇ ਘੱਟ ਵੱਤਰ ਜਿੱਥੇ ਵੀ ਹੁੰਦਾ ਉੱਥੇ ਆਪਣੀ ਫਸਲ ਪੂਰੀ ਤਰ੍ਹਾਂ ਹੁੰਦੀ ਨਹੀਂ। ਹੁਣ ਕਰਦੇ ਹਾਂ ਵੇਟ ਲਾਈਟ ਆਉਣ ਦੀ। ਬਾਕੀ ਪਨੀਰੀ ਆਪਣੀ ਬੀਜੀ ਗਈ ਆ, ਇਹ ਆਪਣੀ ਟੈਨਸ਼ਨ ਇੱਕ ਵਾਰ ਹੋ ਗਈ ਆ ਖਤਮ। ਤੇ ਦੇਖਦੇ ਆ ਕਿੰਨੇ ਟਾਈਮ ਬਾਅਦ ਲਾਈਟ ਆਉਂਦੀ ਆ। ਲਾਈਟ ਆ ਗਈ ਆ ਦੁਬਾਰਾ ਤੇ ਖਾਲੀ ਦੇ ਵਿੱਚ ਹਾਲੇ ਤੱਕ ਪਾਣੀ ਆਉਣਾ ਸਟਾਰਟ ਨਹੀਂ ਹੋਇਆ। ਬਸ ਕੰਮ ਤਿਆਰੀਆਂ ਦੇ ਵਿੱਚ ਹੀ ਆ। ਇੱਥੋਂ ਕਰਕੇ ਪਾਣੀ ਗਿਆ ਜਾਣਾ ਖਾਲੀ ਦੇ ਵਿੱਚ ਤੇ ਲਾਗੇ ਆ ਗਿਆ ਬਸ। ਇੱਕ ਦੋ ਮਿੰਟਾਂ ਤੱਕ ਖਾਲੀ ਦੇ ਵਿੱਚ ਪਾਣੀ ਜਾਣਾ ਸਟਾਰਟ ਹੋ ਜਾਏਗਾ। ਤੇ ਇਦਾਂ ਹੀ ਲਾਈਟ ਚੱਲਦੀ ਰਹੀ ਅੱਧੇ ਕੁ ਘੰਟੇ ਤੱਕ, ਘੰਟੇ ਤੱਕ ਆਪਣੇ ਤਿੰਨਾਂ ਘਰਾਂ ਦੀ ਇੱਥੇ ਪਨੀਰੀ ਬੀਜੀ ਗਈ ਆ ਤੇ ਤਿੰਨਾਂ ਦੇ ਪਾਣੀ ਵਧੀਆ ਲੱਗ ਜਾਏਗਾ। ਪਹਿਲੇ ਪਾਣੀ ਦੀ ਜ਼ਿਆਦਾ ਦਿੱਕਤ ਰਹਿੰਦੀ ਆ, ਕਿਉਂਕਿ ਆਲੀ ਹੁੰਦੀ ਆ ਸੁੱਕੀ ਤੇ ਜ਼ਿਆਦਾ ਟਾਈਮ ਉਹਨੂੰ ਧੁੱਪ ਲੱਗ ਜੇ ਤਾਂ ਉਹਦੇ ਹਵਾ ਚੱਲ ਕੇ ਉੱਡਣ ਦਾ ਖਤਰਾ ਰਹਿੰਦਾ ਆ। ਤਾਂ ਇਸ ਕਰਕੇ ਜਦੋਂ ਪਹਿਲਾ ਪਾਣੀ ਲੱਗ ਜਾਂਦਾ ਆ ਤਾਂ ਉਸ ਤੋਂ ਬਾਅਦ ਚੱਲ ਸੋ ਚੱਲ, ਜਿਵੇਂ ਲਾਈਟ ਆਉਂਦੀ ਆ ਤਾਂ ਦਸ ਦਸ ਪੰਦਰਾਂ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਪਾਣੀ ਪੀਚ ਹੋ ਜਾਂਦਾ ਆ ਪਨੀਰੀ ਨੂੰ।
ਤੇ ਮੋਟਰ ਚੱਲ ਰਹੀ ਆ, ਕਿਉਂਕਿ ਦੱਸਿਆ ਸੀ ਤੁਹਾਨੂੰ ਪਹਿਲਾਂ, ਚੋਰ ਲੈ ਗਏ ਸੀ ਲਾਹ ਕੇ ਇਹਦੀ ਤਾਰ, ਤਾਂ ਤਾਰ ਲੈਣ ਕਰਕੇ ਆਪਣੇ ਜੋ ਪੱਠੇ ਵਧੀਆ ਤਰੀਕੇ ਨਾਲ ਨਹੀਂ ਉੱਗੇ, ਜਿੱਥੇ ਵੱਤਰ ਖੁਸ਼ਕ ਸੀ, ਕਿਉਂਕਿ ਪਾਣੀ ਨਹੀਂ ਸਹੀ ਤਰੀਕੇ ਨਾਲ ਲੱਗ ਪਾਇਆ। ਤੇ ਪਾਣੀ ਨਾ ਲੱਗਣ ਕਰਕੇ ਜਦੋਂ ਪੱਠੇ ਬੀਜੇ ਤੇ ਪੱਠੇ ਹੋ ਗਏ ਵਿਰਲੇ, ਖੁਸ਼ਕ ਹੋਣ ਕਰਕੇ ਜ਼ਮੀਨ। ਤੇ ਚੋਰਾਂ ਤੋਂ ਵੀ ਸਾਵਧਾਨੀਆਂ ਕਈ ਵਰਤਣੀਆਂ ਪੈਂਦੀਆਂ, ਕਿਉਂਕਿ ਉਹ ਕੰਜਰ ਦੇ ਵੇਖਦੇ ਨਹੀਂ ਉਹਨਾਂ ਦੀ ਗਾਂ ਵਿਕਦੀ ਆ ਜਾਂ ਨਹੀਂ ਵਿਕਦੀ। ਸਸਤੇ ਭਾਅ ਜਿਵੇਂ ਵੀ ਹੈ ਵੇਚ ਕੇ ਤੇ ਕਮਾਈ ਕਰਕੇ ਤੇ ਆਪਦਾ ਨਸ਼ਾ ਪੂਰਾ ਕਰਦੇ ਆ, ਤੇ ਜ਼ਿਮੀਂਦਾਰਾਂ ਲਈ ਬਹੁਤ ਔਖਾ ਹੋ ਜਾਂਦਾ ਹੈ। ਤੇ ਖੈਰ, ਮੋਟਰ ਚੱਲ ਰਹੀ ਹੈ, ਪਾਣੀ ਲੱਗ ਜਾਏਗਾ ਪਨੀਰੀ ਨੂੰ ਤੇ ਚੱਲਦੇ ਹਾਂ ਘਰੇ। ਪਨੀਰੀ ਪਨੂਰੀ ਬੀਜ ਕੇ ਸ਼ਾਮ ਦਾ ਟਾਈਮ ਹੋ ਗਿਆ ਤੇ ਆਪਾਂ ਇੱਧਰ ਆਏ ਸੀ ਕ੍ਰਿਕਟ ਵੱਲ। ਮੁੰਡੇ ਕ੍ਰਿਕਟ ਖੇਡ ਰਹੇ ਤੇ ਆਪਾਂ ਵੀ ਖੇਡਣ ਲੱਗ ਪਏ। ਤੇ ਪਲੇਅਰ ਆਪਣੇ ਦੋ ਤਿੰਨ ਹੀ ਵਧੀਆ, ਬਾਕੀ ਸਭ ਮਾਤਾ ਦਾ ਮਾਲ ਆ।
ਛੁੱਟੀ ਹੋ ਗਈ, ਇੱਜ਼ਤ ਲਵਾ ਦਿੱਤੀ ਸਾਡੀ। ਤੂੰ ਟਾਸ ਕਰ ਲੈ।
ਤੇ ਮੈਚ ਮੁੰਡੇ ਆਪਣੇ ਹਾਰ ਚੁੱਕੇ ਨੇ ਤੇ ਪਿੱਛੇ ਜਦੋਜਹਿਦ ਵੀ ਕਾਫੀ ਚੱਲ ਰਹੀ ਹੈ।
ਦੋ ਘੰਟੇ ਮੈਂ ਇੱਕ ਵਾਰੀ ਗਿਆ ਹੋਇਆ, ਮੈਂ ਤਾਂ ਗਿਆ ਪੰਜਾਹ ਵਾਰੀ। ਤੇਰੇ ਤਾਂ ਤੂੰ ਬਾਹਰ ਟੱਟੀਆਂ ਲੱਗ ਜਾਂਦੀ ਤੈਨੂੰ ਡਾਂਗ ਵਿਖਾ ਤੀ ਨੇ ਤੇਲ ਕਾਲਾ ਤੇਲ ਲਾ ਕੇ ਰੱਖਦੇ ਹੀ।
ਇਹ ਸਭ ਮੁੰਡੇ ਦਰਸ਼ਕ ਦਰਸ਼ਕ ਬਣ ਕੇ ਇੱਥੇ ਕ੍ਰਿਕਟ ਦੇਖਣ ਆਉਂਦੇ ਆ, ਕਿਉਂਕਿ ਟੀਮ ਆਉਂਦੀ ਹੈ ਬਾਹਰ ਦੀ, ਤਾਂ ਬਾਹਰ ਦੇ ਪਿੰਡ ਦੇ ਪਲੇਅਰ ਸਾਰੇ ਹੀ ਚੰਗੇ ਹੈਗੇ ਨੇ ਤੇ ਆਪਣੇ ਪਿੰਡ ਦੇ ਤਿੰਨ ਚਾਰ ਪਲੇਅਰ ਵਧੀਆ, ਬਾਕੀ ਸਾਰੇ ਵੱਟਾ ਸਪਿਨ ਵਾਲਾ ਖੇਡਣ ਵਾਲੇ ਆ, ਤੇ ਜਿਹਦੇ ਕਰਕੇ ਮੈਚ ਮੁੰਡੇ ਹਾਰ ਚੁੱਕੇ ਨੇ। ਤਾਂ ਨਵਾਂ ਮੈਚ ਫਿਰ ਪਾਉਣ ਲੱਗੇ ਨੇ ਤੇ ਨਵੇਂ ਮੈਚ ਦਾ ਲੱਗਦਾ ਪਤਾ ਜਿੱਤਦੇ ਆ ਜਾਂ ਫਿਰ ਹਾਰਦੇ ਆ, ਤੇ ਕਰਦੇ ਆ ਮੈਚ ਇੰਜੋਏ। ਦੁਬਾਰਾ ਮੁੰਡਿਆਂ ਨੇ ਮੈਚ ਸਟਾਰਟ ਕਰਤਾ ਆ ਤੇ ਸਾਹਮਣੇ ਬੈਟਸਮੈਨ ਜਿਹਦੇ ਹੱਥ 'ਚ ਬੈਟ ਆ, ਇਹ ਆਪਣਾ ਵਧੀਆ ਪਲੇਅਰ ਹੈਗਾ ਆ। ਤੇ ਦੂਸਰੀ ਸਾਈਡ ਵੀ ਮੁੰਡਾ ਠੀਕ ਹੀ ਆ ਖੇਡਣ ਵਾਲਾ। ਜਿੰਨੇ ਵੀ ਪਲੇਅਰ ਹੈਗੇ ਇਹਨਾਂ ਦੇ ਵਿੱਚੋਂ ਚਾਰ ਤੋਂ ਲੈ ਕੇ ਪੰਜ ਪਲੇਅਰ ਵਧੀਆ ਆ, ਬਾਕੀ ਸਭ ਵੱਟਾ ਸਪਿਨ ਵਾਲਾ ਖੇਡਣ ਵਾਲੇ ਆ। ਮੈਚ ਹੋ ਗਿਆ ਸਟਾਰਟ, ਕਰਦੇ ਹਾਂ ਇੰਜੋਏ ਮੈਚ ਤੇ ਦੇਖਦੇ ਹਾਂ ਇਹ ਮੈਚ ਕੌਣ ਜਿੱਤਦਾ ਆ। ਦੋ ਬਾਲਾਂ ਹੋ ਚੁੱਕੀਆਂ, ਅਜੇ ਤੱਕ ਤਾਂ ਕੋਈ ਵੀ ਸ਼ਾਟ ਵੱਜਿਆ ਨਹੀਂ। ਜਦੋਂ ਵੀ ਵੱਜੇਗਾ ਹਿੱਟ ਹੀ ਵੱਜੇਗਾ, ਕਿਉਂਕਿ ਮੁੰਡੇ ਦੀ ਬੈਟਿੰਗ ਹੀ ਇੰਨੀ ਜ਼ਬਰਦਸਤ ਹੈ।
ਸਿੰਗਲ ਰਨ ਲਿਆ ਮੁੰਡਾ ਨੇ।
ਅੰਮ੍ਰਿਤ ਵੇਲਾ ਹੋ ਗਿਆ, ਅੰਮ੍ਰਿਤ ਵੇਲਾ ਨਹੀਂ, ਸ਼ਾਮ ਦਾ ਵੇਲਾ ਹੈ।
ਮੁੰਡਾ ਬੋਲਡ ਹੋ ਗਿਆ।
ਮੈਂ ਖੇਡਾਂ, ਚੱਲ ਜੋ ਜੀ ਖੇਡ।
ਕਿਉਂ ਬੋਲਰ ਹੈਗੇ ਆ ਜਿਹੜੇ ਕਾਫੀ ਟੂਰਨਾਮੈਂਟ ਖੇਡਣ ਵਾਲੇ ਮੁੰਡੇ ਆ, ਜਿਹਦੇ ਕਰਕੇ ਬਹੁਤ ਵਧੀਆ ਬੋਲਿੰਗ ਕਰਦੇ ਆ, ਤੇ ਆਪਣੇ ਜੋ ਬੈਟਿੰਗ ਵਾਲੇ ਆ ਬਹੁਤ ਘੱਟ ਖੇਡਦੇ ਆ, ਜਿਹਦੇ ਕਰਕੇ ਪੂਰਾ ਹਿਸਾਬ ਨਹੀਂ ਆਉਂਦਾ। ਇੱਕ ਤਾਂ ਪਿੱਚ ਵੀ ਸਹੀ ਨਹੀਂ ਹੈਗੀ ਪੂਰੀ। ਤਾਂ ਕਰਦੇ ਆ ਮੈਚ ਇੰਜੋਏ।
ਹੋਰ ਆ ਕੱਖਾਂ ਨਹੀਂ।
ਲਓ ਜੀ, ਤਿੰਨ ਛੱਕੇ ਖਾ ਲਏ ਮੁੰਡੇ ਨੇ ਤੇ ਮੈਚ ਸਮਾਪਤੀ ਤੇ ਹੀ ਹੈ, ਕਿਉਂਕਿ ਸਕੋਰ ਜਿੱਤਣ ਲਈ ਰਹਿ ਗਏ ਨੇ ਦਸ ਓਵਰ, ਅਜੇ ਤਿੰਨ ਬਾਕੀ ਪਏ ਨੇ। ਇੱਕ ਛੱਕਾ ਹੋਰ ਲੱਗ ਗਿਆ ਮੁੰਡੇ ਨੂੰ। ਸਕੋਰ ਬਾਕੀ ਰਹਿ ਗਿਆ ਚਾਰ ਮੈਚ ਜਿੱਤਣ ਲਈ।
ਮੈਂ ਕਿਹੜਾ ਖੜਾ ਹੈ, ਮੈਨੂੰ ਤਾਂ ਫੜ।
ਜਿੱਤਣ ਲਈ ਸਕੋਰ ਬਾਕੀ ਰਹਿ ਗਏ ਤਿੰਨ
ਤੂੰ ਅੱਗੇ ਕਰ ਖੜਾ ਹੈ।
ਤੇ ਸਤਾਰਾਂ ਗੇਂਦਾਂ ਰਹਿ ਗਈਆਂ ਬਾਕੀ।
ਮੈਂ ਆਣਾ ਹੁਣ ਪਿਆ ਘਰੋਂ ਤੇ।
ਫਿਰ ਸਿੰਗਲ ਸਕੋਰ ਤੇ।
ਓਵਰ ਪਵਾਣਾ ਹੀ ਨਹੀਂ ਕੋਈ। ਕਿਹਨੇ ਠੋਕੇ ਨੇ ਚਾਰ ਛੱਕੇ? ਉਹ ਬੋਲਰ ਥੋੜੀ ਹੈ। ਉਹ ਤਾਂ ਦਾ ਪਤਾ ਹੋਵੇ ਤਾਂ ਬਦਲਾ ਚੰਗਾ ਜੀ।
ਕਾਚ ਹੋ ਜਾਣੀ।
ਸਿੰਗਲ ਸਕੋਰ ਬਾਕੀ ਮੈਚ ਜਿੱਤਣ ਲਈ। ਤਾਂ ਇੱਥੇ ਹੀ ਚੌਕੇ ਦੇ ਨਾਲ ਮੈਚ ਵਿਨ ਕਰ ਲਿਆ ਮੁੰਡਾ ਨੇ, ਜਿੱਤ ਲਿਆ ਮੈਚ ਤੇ ਦੁਬਾਰਾ ਫਿਰ ਆਪਣੀ ਟੀਮ ਹਾਰ ਗਈ ਮੈਚ। ਦੋ ਮੈਚ ਖੇਡੇ ਮੁੰਡਾ ਨੇ ਤੇ ਦੋਨੋਂ ਮੈਚ ਹੀ ਹਾਰ ਗਏ ਨੇ।
ਕਿਉਂਕਿ ਪਹਿਲਾਂ ਹੀ ਗੱਲ ਕੀਤੀ ਹੈ ਕਿ ਸਾਰੇ ਉਹਨਾਂ ਦੇ ਬੈਟਸਮੈਨ ਚੰਗੇ ਪਲੇਅਰ ਨੇ ਤੇ ਆਪਣੇ ਸਾਰੇ ਪਲੇਅਰ ਮਾਰੇ ਮਾੜੇ ਨੇ, ਵਿੱਚੋਂ ਦੋ ਤਿੰਨ ਪਲੇਅਰ।
ਲੋਕ ਐਵੇਂ ਨਹੀਂ ਬਣਦੇ ਤੇ ਹਵਾ ਹਟ ਗਏ। ਉਹ ਯਾਰ, ਚਾਰ ਚਾਰ
ਆਹ ਸਾਡਾ ਬੈਸਟ ਪਲੇਅਰ ਹੈ ਲੱਪੇ।
ਉਹ ਭਰਾ ਦੀਪਾ, ਦੀਪਾ, ਦੀਪਾ ਸਾਡਾ ਪੁਰਾਣਾ ਪਲੇਅਰ
ਦੀਪਾ ਦੀਪਾ ਸਾਡਾ ਬਹੁਤ ਹੀ ਪੁਰਾਣਾ ਪਲੇਅਰ ਹੈ, ਜਿਹੜਾ ਹੁਣ
ਫੇਰ ਵੀ ਹਾਰ ਗਿਆ।
ਨਸ਼ਿਆਂ 'ਚ ਵੜ ਗਿਆ, ਨਸ਼ਿਆਂ ਨੇ ਵਪਾਰ ਕਰਤਾ।
ਗਲਤ ਕੰਮ ਗਲਤ ਕੰਮਾਂ 'ਚ ਪੈਣ ਕਰਕੇ ਖੇਡਾਂ ਤੋਂ ਦੂਰ ਹੋ ਗਿਆ ਸੀ। ਜਦੋਂ ਇਹਨਾਂ ਦਾ ਦੌਰ ਸੀ ਤਾਂ ਕਾਫੀ ਮੈਚ ਜਿੱਤ ਜਿੱਤ ਕੇ ਆਉਂਦੇ ਰਹੇ ਨੇ, ਕਾਫੀ ਵੱਡੇ ਵੱਡੇ ਟੂਰਨਾਮੈਂਟਾਂ 'ਤੇ ਵੀ ਜਾਂਦੇ ਰਹੇ ਨੇ। ਤੇ ਹੁਣ ਜਦੋਂ ਦੇ ਨਵੇਂ ਮੁੰਡੇ ਖੇਡਣਾ ਸ਼ੁਰੂ ਹੋਏ ਨੇ ਤਾਂ ਟੂਰਨਾਮੈਂਟਾਂ 'ਤੇ ਬਹੁਤ ਹੀ ਘੱਟ ਜਾਂਦੇ ਨੇ। ਤੇ ਇਹ ਸੀ ਅੱਜ ਦਾ ਆਪਣਾ ਦਿਨ, ਸੁਬਾਹ ਬੀਜੀ ਪਨੀਰੀ ਤੇ ਹੁਣ ਖੇਡਾਂ ਕ੍ਰਿਕਟ ਮੈਚ। ਪਹਿਲਾ ਮੈਚ ਖੇਡਿਆ ਸੀ, ਦੂਜਾ ਮੈਚ ਬਹਿ ਕੇ ਦੇਖਿਆ ਸੀ। ਤੇ ਉਮੀਦ ਕਰਦਾ ਵੀਡੀਓ ਤੁਹਾਨੂੰ ਚੰਗੀ ਲੱਗੇਗੀ ਲੱਗੀ ਹੋਵੇਗੀ। ਜੇਕਰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਲਾਜ਼ਮੀ ਦੱਸਣਾ। ਆਪਣੇ ਚੈਨਲ ਨੂੰ ਕਰਨਾ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਬਟਨ ਨੂੰ ਕਰਨਾ ਕਲਿੱਕ, ਤਾਂ ਜੋ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ, ਰੱਬ ਰਾਖਾ।